ਜੇ ਮਾਰਕੀਟ ਨੀਚੇ ਗਿਰਦੀ ਆ ਤਾਂ ਆਪਾਂ ਨੂੰ ਪੁੱਟ ਬਾਈ 'ਚ ਪ੍ਰੋਫਿਟ ਹੋਊਗਾ, ਠੀਕ ਹੈ ਜੀ। ਤੇ ਦੋ ਚੀਜ਼ਾਂ ਹੋਰ ਸੀ ਇਹਦੇ ਨਾਲ ਹੀ, ਕਾਲ ਸੈੱਲ ਤੇ ਪੁੱਟ ਸੈੱਲ, ਉਹਨਾਂ ਬਾਰੇ ਪਤਾ ਸਾਰਿਆਂ ਨੂੰ ਵੀ ਕਦੋਂ ਪ੍ਰੋਫਿਟ ਹੋਊਗਾ?
ਨਹੀਂ।
ਉਹਦਾ ਬਾਰੇ ਪਤਾ। ਠੀਕ ਹੈ, ਆਪਾਂ ਤਿੰਨ ਚਾਰ ਵਾਰੀ ਦੱਸਤਾ ਉਹ ਚੀਜ਼ ਬਾਰੇ, ਤੁਸੀਂ ਲਿਖਿਆ ਕਰੋ ਉਹ ਚੀਜ਼ ਨੂੰ, ਫਿਰ ਪਤਾ ਲੱਗਦਾ ਗਾ।
ਉਹਨਾਂ ਬਾਰੇ ਤਾਂ ਪਤਾ ਜੀ।
ਦੇਖੋ ਨਾ, ਉੱਥੇ ਗਲਤੀ ਰਹਿ ਜਾਂਦੀ ਆ।
ਉਹਦਾ ਪਤਾ। ਉਹਦਾ ਜਦੋਂ ਕਾਲ
ਜਦੋਂ ਆਪਾਂ ਕਾਲ ਬਾਏ ਕਰਦੇ ਆ ਤਾਂ ਮਾਰਕੀਟ ਉੱਪਰ ਜਾਣ ਦੇ ਵਿੱਚ ਬੈਨੀਫਿਟ ਹੁੰਦਾ, ਜਦੋਂ ਕਾਲ ਨੂੰ ਸੈੱਲ ਕਰਦੇ ਆ ਤਾਂ ਮਾਰਕੀਟ ਨੂੰ ਨੀਚੇ ਜਾਣ ਦੇ ਵਿੱਚ ਫਾਇਦਾ ਹੁੰਦਾ, ਠੀਕ ਹੈ ਜੀ।
ਹਾਂਜੀ ਹਾਂਜੀ।
ਜਾਂ ਮਾਰਕੀਟ ਉੱਥੇ ਹੀ ਰੁਕ ਜੇ, ਸਾਈਡਵੇਜ ਹੋ ਜੇ, ਫਿਰ ਵੀ ਆਪਾਂ ਨੂੰ ਬੈਨੀਫਿਟ ਹੁੰਦਾਗਾ। ਤੇ ਪੁੱਟ ਬਾਏ ਦੇ ਵਿੱਚ ਕੀ ਆ? ਜੇ ਮਾਰਕੀਟ ਨੀਚੇ ਗਿਰਦੀ ਆ ਤਾਂ ਬੈਨੀਫਿਟ ਹੁੰਦਾ, ਜੇ ਪੁੱਟ ਸੈੱਲ ਕੀਤਾ ਹੋਇਆ ਤਾਂ ਮਾਰਕੀਟ ਉੱਪਰ ਜਾਣ ਤੇ ਬੈਨੀਫਿਟ ਹੁੰਦਾ। ਜਦੋਂ ਸੈੱਲ ਕਰਤਾ ਤੁਸੀਂ ਨੇ ਦੋਨਾਂ 'ਚ ਕੋਈ ਵੀ, ਜੇ ਮਾਰਕੀਟ ਉੱਥੇ ਹੀ ਰੁਕ ਜੇ ਤਾਂ ਦੋਵਾਂ ਦੇ ਵਿੱਚ ਹੀ ਬੈਨੀਫਿਟ ਹੋਊਗਾ। ਜੇ ਆਪਾਂ ਨੂੰ ਪਤਾਗਾ ਵੀ ਮਾਰਕੀਟ ਬਾਈ ਹਜ਼ਾਰ ਵਾਲੇ ਲੈਵਲ ਤੇ ਤੇ ਬਾਈ ਇੱਕੀ ਹਜ਼ਾਰ ਨੌ ਸੌ ਦੇ ਲੈਵਲ ਦੇ ਉੱਤੇ ਡਾਟਾ ਦੋਨਾਂ ਸਾਈਡਾਂ ਤੇ ਬੈਠਾਗਾ, ਨਾ ਉੱਪਰ ਜਾਣ ਦੇਣਗੇ ਨਾ ਨੀਚੇ, ਤਾਂ ਆਪਾਂ ਦੋਨੇ ਕੁਝ ਵੀ ਸੈੱਲ ਕਰਤਾ ਤਾਂ ਦੋਨਾਂ ਦੇ ਵਿੱਚ ਹੀ ਪ੍ਰੋਫਿਟ ਹੋਊਗਾ, ਜੇ ਮਾਰਕੀਟ ਇਹਦੇ ਵਿੱਚ ਹੀ ਰੁਕੀ ਰਹੇਗੀ, ਠੀਕ ਹੈ ਜੀ। ਇਹ ਆ ਸੈੱਲ ਬਾਰੇ ਤੇ ਪੁੱਟ ਬਾਏ ਤੇ ਕਾਲ ਬਾਏ ਬਾਰੇ ਤੁਹਾਨੂੰ ਪਤਾਗਾ ਸਾਰਿਆਂ ਨੂੰ। ਹੁਣ ਕੀ ਹੁੰਦਾਗਾ, ਜੇ ਤੁਸੀਂ ਕੋਈ ਮੰਨ ਲਓ ਆਪਾਂ ਪੋਜੀਸ਼ਨ ਬਣਾਉਣ ਲੱਗ ਗਏ, ਐਂਟਰੀ ਬਣਾਉਣ ਲੱਗ ਗਏ, ਤੁਸੀਂ ਪੇਪਰ ਟਰੇਡ ਕਰ ਰਹੇ ਹੋ ਜਾਂ ਆਪਾਂ ਸਿੱਖੇ ਤੋਂ ਬਾਅਦ ਟਰੇਡ ਕਰਾਂਗੇ, ਜੇਕਰ ਆਪਾਂ ਕਾਲ ਬਾਏ ਕਰਦੇ ਹਾਂ ਤਾਂ ਮਾਰਕੀਟ ਉੱਪਰ ਜਾਊਗੀ ਤਾਂ ਆਪਣਾ ਫਾਇਦਾ ਹੋ ਜਾਊਗਾ।
ਹਾਂਜੀ।
ਜੇ ਮਾਰਕੀਟ ਆਪਣੇ ਉਲਟ ਚੱਲ ਗਈ ਤਾਂ ਆਪਣਾ ਸਾਰਾ ਫੰਡ ਹੈ ਜਿਹੜਾ ਜ਼ੀਰੋ ਵੀ ਹੋ ਸਕਦਾ। ਇਹ ਚੀਜ਼ ਕਲੀਅਰ ਹੈ ਨਾ ਸਾਰਿਆਂ ਨੂੰ? ਤੇ ਇਹ ਚੀਜ਼ ਤੋਂ ਬਚਣ ਦੇ ਲਈ ਆਪਾਂ ਸਟ੍ਰੈਟਜੀਆਂ ਬਣਾਉਣੇ ਹੈਗੇ। ਸਟ੍ਰੈਟਜੀਆਂ ਕਿਵੇਂ ਬਣਦੀਆਂ ਨੇ? ਜਿਹਦੇ ਵਿੱਚ ਮੰਨ ਲਓ ਆਪਾਂ ਨੂੰ ਪਹਿਲਾਂ ਤੋਂ ਡਿਫਾਈਨਡ ਹੁੰਦਾ ਵੀ ਆਪਾਂ ਜੇ ਕੋਈ ਐਂਟਰੀ ਬਣਾ ਰਹੇ ਹਾਂ, ਇੱਕ ਹਫ਼ਤੇ ਲਈ ਬਣਾ ਰਹੇ ਹਾਂ, ਉਹਦੇ ਵਿੱਚ ਆਪਾਂ ਨੂੰ ਇੰਨਾ ਲਾਸ ਹੋ ਸਕਦਾ, ਇੰਨਾ ਪ੍ਰੋਫਿਟ ਹੋ ਸਕਦਾ, ਆਪਾਂ ਨੂੰ ਪਹਿਲਾਂ ਤੋਂ ਪਤਾ, ਕਿਉਂਕਿ ਮਾਰਕੀਟ ਦੇ ਰੁੱਖ ਦਾ ਕੁਝ ਨਹੀਂ ਪਤਾ। ਜੇ ਆਪਾਂ ਕਾਲ ਬਾਈ ਕਰ ਲਈ, ਮਾਰਕੀਟ ਨੀਚੇ ਵੀ ਗਿਰ ਸਕਦੀ ਆ, ਆਪਣਾ ਫੰਡ ਸਾਰਾ ਖਤਮ ਹੋ ਸਕਦਾ। ਆਪਣਾ ਫੰਡ ਸਾਰਾ ਖਤਮ ਨਾ ਹੋਵੇ ਤਾਂ ਉਹਨੂੰ ਹੈਜਿੰਗ ਦੇ ਰੂਪ ਦੇ ਵਿੱਚ ਆਪਾਂ ਉਹ ਸਟ੍ਰੈਟਜੀਆਂ ਬਣਾਉਣੇ ਹੁੰਦੇ ਆ। ਅੱਜ ਉਹਨਾਂ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਉਹ ਨੋਟ ਕਰਨ ਵਾਲੀਆਂ ਨੇ ਸਾਰੀਆਂ। ਨੋਟ ਕਰੋਗੇ ਤਾਂ ਅੱਜ ਆਪਣੇ ਇਹਦਾ ਲਾਈਟ ਤੋਂ ਬਿਨਾਂ ਨਾ ਹੋਰ ਕੋਈ ਕੰਮ ਵੀ ਨਹੀਂ ਹੋ ਸਕਦਾ।
ਇੰਡੀਕੇਟਰ ਵਾਲੇ ਪੇਜ ਚੰਡੀਗੜ੍ਹ। ਹਾਂਜੀ ਹਾਂਜੀ।
ਬਸ ਕਹਿਣ ਦਾ ਭਾਵ ਇਹਦੇ ਤੋਂ ਆਪਾਂ ਨੂੰ ਇਹ ਪਤਾ ਲੱਗਦਾ ਬਣਾਉਣ ਤੋਂ ਪਹਿਲਾਂ ਐਂਟਰੀ ਵੀ ਮੈਨੂੰ ਕਿੰਨਾ ਲਾਸ ਹੋ ਸਕਦਾ, ਕਿੰਨਾ ਪ੍ਰੋਫਿਟ ਹੋ ਸਕਦਾ। ਜਿਵੇਂ ਮੈਂ ਤੁਹਾਨੂੰ ਕੱਲ ਸਟ੍ਰੈਟਜੀ ਆਪਦੀ ਬਣਾਈ ਹੋਈ ਦਿਖਾਇਆ ਸੀ, ਦਸ ਰੁਪਏ ਲਾਸ ਦੀ, ਤਿੰਨ ਹਜ਼ਾਰ ਪੈਂਤੀ ਸੌ ਦੇ ਵਿੱਚ ਪ੍ਰੋਫਿਟ ਸੀਗਾ, ਠੀਕ ਹੈ ਜੀ। ਉਹ ਸਟ੍ਰੈਟਜੀਆਂ ਹੁੰਦੀਆਂ ਨੇ, ਉਹ ਕੰਮ ਕਿਵੇਂ ਕਰਦੀਆਂ ਨੇਗੀਆਂ, ਸਾਰੀ ਗੱਲਬਾਤ ਅੱਜ ਉਹਨਾਂ ਬਾਰੇ ਕਰਾਂਗੇ। ਅਸੀਂ ਅੱਜ ਵੀ ਬਣਾਈ ਸੀ, ਹਰ ਰੋਜ਼ ਹੀ ਬਣਾਉਣੇ ਹੈਗੇ, ਕਿਉਂਕਿ ਉਹਦੇ ਵਿੱਚ ਆਪਾਂ ਨੂੰ ਪਹਿਲਾਂ ਤੋਂ ਪਤਾ ਹੁੰਦਾ, ਰਿਸਕ ਨਹੀਂ ਹੁੰਦਾ ਜ਼ਿਆਦਾਤਰ। ਜੇ ਆਪਾਂ ਕੋਈ ਸਟ੍ਰੈਟਜੀ ਬਿਨਾਂ ਸਟ੍ਰੈਟਜੀ ਤੋਂ ਕੰਮ ਕਰਦੇ ਹਾਂ, ਮਾਰਕੀਟ ਉਲਟ ਚਲੀ ਗਈ ਤਾਂ ਆਪਣਾ ਲਾਸ ਹੋ ਜਾਂਦਾ ਗਾ। Bull call spread ਇਹਦਾ ਨਾਮ ਆ, ਇਹ ਸਟ੍ਰੈਟਜੀ ਦਾ ਨਾਮ ਨੋਟ ਕਰ ਲਓ ਸਾਰੇ।
Spread, S P R E A D, spread. ਜਦੋਂ ਆਪਣੇ ਬੁੱਲ ਕਾਲ ਦੀ ਗੱਲ ਕਰ ਲਈ, ਬੁੱਲ ਕਾਲ ਤੇ ਤੁਹਾਨੂੰ ਪਤਾ ਲੱਗ ਗਿਆ ਵੀ ਉੱਪਰ ਵਾਲੀ ਸਟ੍ਰੈਟਜੀ ਬਣ ਰਹੀ ਹੈ, ਜੇ ਮਾਰਕੀਟ ਉੱਪਰ ਜਾਊਗੀ ਤਾਂ ਬੈਨੀਫਿਟ ਹੋਊਗਾ ਆਪਾਂ ਨੂੰ। ਠੀਕ ਹੈ ਜੀ। ਜਿੰਨੇ ਤੇ ਮਾਰਕੀਟ ਚੱਲ ਰਹੀ ਹੁੰਦੀ ਆ, ਜਿੰਨੇ ਤੇ ਹੁਣ ਭਾਵ ਮਾਰਕੀਟ ਚੱਲ ਰਹੀ ਹੈਗੀ ਇੱਕੀ ਹਜ਼ਾਰ ਨੌ ਸੌ ਤਿਰਾਸੀ ਤੇ, ਇੱਕੀ ਹਜ਼ਾਰ ਨੌ ਸੌ ਤਿਰਾਸੀ ਤੇ ਚੱਲ ਰਹੀ ਹੈ, ਸਾਢੇ ਕੁ ਨੌ ਸੌ ਦੇ ਲਗਭਗ ਚੱਲ ਰਹੀ ਹੈ। ਐਟ the money ਹੈ ਜਿਹੜਾ ਸਾਢੇ ਨੌ, ਸਾਢੇ ਅੱਠ, ਨੌ ਸੌ ਵਾਲਾ ਗਾ ਐਟ the money. ਜਿੱਥੇ ਮਾਰਕੀਟ ਚੱਲ ਰਹੀ ਆ ਉਹਦਾ ਆਪਾਂ ਨੇ ਇੱਕੀ ਹਜ਼ਾਰ ਨੌ ਸੌ ਪੰਜਾਹ ਦਾ ਕਾਲ ਆ ਜਿਹੜਾ ਉਹਨੂੰ ਬਾਏ ਕਰ ਲਾਂਗੇ। ਭਾਵ ਏ ਟੀ ਐਮ ਮੈਂ ਲਿਖ ਦਿੰਦਾ ਉਹਦੇ ਨਾਲ, ਏ ਟੀ ਐਮ ਜਿੱਥੇ ਮਾਰਕੀਟ ਚੱਲ ਰਹੀ ਆ ਉਹਦਾ ਪ੍ਰੀਮੀਅਮ ਆ ਜਿਹੜਾ ਕਿੰਨੇ ਤੇ ਚੱਲ ਰਿਹਾ ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਮੰਨ ਲਓ ਹੁਣ ਚੱਲ ਰਿਹਾ ਹੈਗਾ ਉਹ ਬਿਆਲੀ ਰੁਪਏ ਤੇ ਚੱਲ ਰਿਹਾ ਹੈਗਾ, ਬਿਆਲੀ ਰੁਪਏ ਤੇ ਚੱਲ ਰਿਹਾ। ਇੱਕੀ ਹਜ਼ਾਰ ਨੌ ਸੌ ਪੰਜਾਹ ਦਾ ਪ੍ਰੀਮੀਅਮ ਜਿਹੜਾ ਹੁਣ ਦੇ ਟਾਈਮ ਚੱਲ ਰਿਹਾ ਹੈਗਾ। ਜਦੋਂ ਤੁਸੀਂ ਟਰੇਡ ਕਰੋਗੇ ਉਦੋਂ ਇਹ ਵੱਖਰਾ ਹੋ ਸਕਦਾਗਾ, ਕਿਉਂਕਿ ਉਦੋਂ ਕੀ ਪਤਾ ਮਾਰਕੀਟ ਕਿੱਥੇ ਚੱਲ ਰਹੀ ਹੋਊਗੀ ਜਦੋਂ ਤੁਸੀਂ ਖੁਦ ਟਰੇਡ ਕਰੋਗੇ। ਹੁਣ ਦੀ ਗੱਲ ਕਰ ਰਿਹਾ ਮੈਂ, ਬੁੱਲ ਕਾਲ ਸਪਰੈਡ ਇਸ ਸਟ੍ਰੈਟਜੀ ਦਾ ਨਾਮ ਆ। ਉਸੇ ਹੀ ਏ ਟੀ ਐਮ ਜਿੱਥੇ ਮਾਰਕੀਟ ਚੱਲ ਰਹੀ ਆ ਪ੍ਰੀਮੀਅਮ ਆਪਣੇ ਬਾਏ ਕਰ ਲਿਆ, ਠੀਕ ਹੈ ਜੀ। ਤੇ ਨਾਲ ਦੋ ਚੀਜ਼ਾਂ ਨੂੰ ਮਿਲਾ ਕੇ ਬਣਦੀ ਹੈ ਇਹ ਸਟ੍ਰੈਟਜੀ। ਬਾਈ ਹਜ਼ਾਰ ਵਾਲੀ ਕਾਲ ਆ ਜਿਹੜੀ, ਇਹਨੂੰ ਆਪਣੇ ਸੈੱਲ ਕਰਤਾ। ਪੰਜਾਹ ਪੁਆਇੰਟ ਦੂਰ ਵਾਲੀ ਨੈਕਸਟ ਸਟ੍ਰਾਈਕ ਪ੍ਰਾਈਜ਼ ਵਾਲੀ ਪੰਜਾਹ ਪੁਆਇੰਟ ਦੂਰ ਵਾਲੀ ਕਾਲ ਨੂੰ ਆਪਾਂ ਨੇ ਸੈੱਲ ਕਰਤਾ, ਜਿਹਦਾ ਪ੍ਰੀਮੀਅਮ ਚੱਲ ਰਿਹਾ ਹੈਗਾ ਵੀਹ ਰੁਪਏ। ਇਹ ਦੋਨੋਂ ਚੀਜ਼ਾਂ ਨੂੰ ਮਿਲਾ ਕੇ ਬੁੱਲ ਕਾਲ ਸਪਰੈਡ ਸਟ੍ਰੈਟਜੀ ਬਣ ਗਈ, ਠੀਕ ਹੈ ਜੀ। ਹੁਣ ਕੀ ਹੋਊਗਾ, ਜੇ ਮਾਰਕੀਟ ਉੱਪਰ ਜਾਂਦੀ ਆ ਬਿਆਲੀ ਰੁਪਏ ਵਾਲਾ ਪ੍ਰੀਮੀਅਮ ਆਪਣਾ ਅੱਸੀ, ਨੱਬੇ, ਸੌ, ਦੋ ਸੌ ਕਿੰਨੇ ਦਾ ਵੀ ਹੋ ਸਕਦਾਗਾ ਜੇ ਮਾਰਕੀਟ ਅਪ ਜਾਂਦੀ ਆ। ਜੇ ਮਾਰਕੀਟ ਨੀਚੇ ਜਾਂਦੀ ਆ ਤਾਂ ਆਪਣਾ ਬਿਆਲੀ ਰੁਪਏ ਵਾਲਾ ਘਟ ਸਕਦਾ ਤੇ ਆਹ ਵੱਧ ਜੂਗਾ, ਜਿਹੜਾ ਆਪਣੇ ਸਟ੍ਰੈਟਜੀ ਦੇ ਮੁਤਾਬਕ ਬਣਾਇਆਗਾ। ਜੇ ਤੁਸੀਂ ਨੇ ਚਾਰਟ ਵਗੈਰਾ ਨਹੀਂ ਦੇਖਣਾ, ਮੰਨ ਲਓ ਕਈ ਵਾਰ ਆਪਣੇ ਕੋਲੇ ਟਾਈਮ ਦੀ ਪ੍ਰੋਬਲਮ ਆ, ਚਾਰਟ ਵਗੈਰਾ ਨਹੀਂ ਦੇਖਿਆ ਜਾਂਦਾ ਆਪਾਂ ਤੋਂ, ਜਾਂ ਕੋਈ ਇੰਡੀਕੇਟਰ ਵਗੈਰਾ, ਕੋਈ ਕੈਂਡਲ ਸਟਿਕ ਕੁਝ ਵੀ ਨਹੀਂ ਦੇਖਿਆ ਜਾਂਦਾ, ਤਾਂ ਆਪਾਂ ਚੁੱਪ ਕਰਕੇ ਸਟ੍ਰੈਟਜੀ ਬਣਾ ਕੇ ਛੱਡਤੀ। ਇਹਦੇ ਵਿੱਚ ਕੀ ਹੈਗਾ, ਤੁਹਾਨੂੰ ਪਹਿਲਾਂ ਤੋਂ ਇਹ ਸਟ੍ਰੈਟਜੀ ਬਣਾਉਣ ਦੇ ਸਮੇਂ ਤੁਹਾਡਾ ਫੰਡ ਕਿੰਨਾ ਲੱਗੂਗਾ, ਲਗਭਗ ਪੱਚੀ ਕੁ ਹਜ਼ਾਰ। ਜੇ ਤਾਂ ਤੁਸੀਂ ਕੱਲੀ ਆਹ ਦੇਖੋ ਆਪਣੇ ਨਾਲ ਸੈੱਲ ਕੀਤੀ ਆ, ਕੱਲਾ ਸੈੱਲ ਕਰੋਗੇ ਇੱਕ ਲੋਟ, ਇਹ ਮੈਂ ਇੱਕ ਲੋਟ ਦੀ ਗੱਲ ਕਰ ਰਿਹਾ ਦੋਨਾਂ ਦੇ ਵਿੱਚ, ਵਨ ਲੋਟ ਜੇ ਤੁਸੀਂ ਕੱਲੀ ਬਾਈ ਹਜ਼ਾਰ ਵਾਲੀ ਕਾਲ ਸੈੱਲ ਕਰੋਗੇ ਤਾਂ ਤੁਹਾਡਾ ਸਵਾ ਲੱਖ ਰੁਪਇਆ ਲੱਗੂਗਾ। ਜੇ ਤੁਸੀਂ ਕੱਲੀ ਬਾਈ ਹਜ਼ਾਰ ਵਾਲੀ ਕਾਲ ਨੂੰ ਸੈੱਲ ਕਰੋਗੇ ਤਾਂ ਤੁਹਾਡਾ ਸਵਾ ਲੱਖ ਰੁਪਇਆ ਲੱਗੂਗਾ। ਪਰ ਆਪਾਂ ਨੇ ਕੀ ਕੀਤਾ, ਨਾਲ ਬਾਏ ਕਰਕੇ ਹੈਜਿੰਗ ਕਰਤੀ। ਹੈਜਿੰਗ ਹੋਣ ਦੇ ਨਾਲ ਤੁਹਾਡਾ ਸਵਾ ਲੱਖ ਵਾਲਾ ਤਾਂ ਸਵਾ ਲੱਖ ਅੱਡ, ਟੋਟਲੀ ਪੱਚੀ ਹਜ਼ਾਰ ਲੱਗੂਗਾ। ਹੁਣ ਉਹਨੂੰ ਹੈਜਿੰਗ ਦੇ ਰੂਪ ਕਹਿ ਦਿੰਦੇ ਨੇ। ਉਹਨੂੰ ਹੈਜਿੰਗ ਦੇ ਵਿੱਚ ਮਤਲਬ ਜੇ ਹੁਣ ਆਪਾਂ ਕੋਈ ਇੱਕ ਚੀਜ਼ ਆ, ਮੰਨ ਲਓ ਆਪਾਂ ਨੇ ਨਵੀਂ ਗੱਡੀ ਕਢਾ ਲਈ, ਆਪਣੇ ਵੀਹ ਲੱਖ ਦੀ ਗੱਡੀ ਲੈ ਲਈ, ਕੋਈ ਵੀ ਗੱਡੀ ਆ, ਵੀਹ ਲੱਖ ਆਪਣੀ ਗੱਡੀ ਤੇ ਤਾਂ ਲਾਤਾ, ਨਾਲ ਆਪਾਂ ਪੰਜ ਸੱਤ ਹਜ਼ਾਰ ਦਸ ਹਜ਼ਾਰ ਇੰਸ਼ੋਰੈਂਸ ਤੇ ਵੀ ਲੈਣੇ ਆ ਵੀ ਕਿਸੇ ਕਾਰਨ ਕਿਸੇ ਦੇ ਵਿੱਚ ਵੱਜ ਗਈ ਯਾਰ ਤਾਂ ਆਪਾਂ ਨੂੰ ਹਨਾ ਬੀਮੇ ਤੋਂ ਕਲੇਮ ਮਿਲ ਜੇ। ਇਹ ਇੰਸ਼ੋਰੈਂਸ ਹੀ ਆ ਜਿਹੜਾ ਆਪਾਂ ਮੰਨ ਲਓ ਆਹ ਕਰ ਰਹੇ ਹਾਂਗੇ। ਜੇ ਕਾਲ ਬਾਏ ਕਰਦੇ ਆ ਤਾਂ ਆਪਾਂ ਨੂੰ ਪਤਾ ਸੀ ਵੀ ਖਤਮ ਵੀ ਹੋ ਸਕਦੇ ਨੇ ਆਪਣੇ ਪੈਸੇ, ਪਰ ਆਪਾਂ ਨੇ ਨਾਲ ਇੰਸ਼ੋਰੈਂਸ ਕਰਾਤਾ, ਹੁਣ ਆਪਣਾ ਪੈਸਾ ਖਤਮ ਨਹੀਂ ਹੋ ਸਕਦਾ। ਇਹਦੇ ਵਿੱਚ ਆਪਾਂ ਨੂੰ ਕੀ ਪਤਾ ਲੱਗ ਗਿਆ, ਇੱਕ ਹਜ਼ਾਰ ਰੁਪਇਆ ਲਾਸ ਹੋ ਸਕਦਾ ਇਸ ਸਟ੍ਰੈਟਜੀ ਦੇ ਵਿੱਚ ਤੇ ਪ੍ਰੋਫਿਟ ਆ ਜਿਹੜਾ ਪੰਦਰਾਂ ਸੌ ਹੋ ਸਕਦਾ। ਜੇ ਮਾਰਕੀਟ ਤੁਹਾਡੇ ਮੁਤਾਬਕ ਗਈ ਜਿਵੇਂ ਤੁਸੀਂ ਨੇ ਸੋਚ ਕੇ ਇਹ ਸਟ੍ਰੈਟਜੀ ਬਣਾਈ ਆ ਤਾਂ ਤੁਹਾਨੂੰ ਪੰਦਰਾਂ ਸੌ ਰੁਪਇਆ ਪ੍ਰੋਫਿਟ ਹੋਊਗਾ। ਜੇ ਮਾਰਕੀਟ ਤੁਹਾਡੇ ਉਲਟ ਚੱਲ ਗਈ ਬਿਲਕੁਲ ਹੀ, ਮੰਨ ਲਓ ਇੱਕੀ ਹਜ਼ਾਰ ਨੌ ਸੌ ਤੇ ਆ ਮਾਰਕੀਟ, ਇੱਕੀ ਹਜ਼ਾਰ ਤੇ ਆ ਗਈ, ਕ੍ਰੈਸ਼ ਹੀ ਹੋ ਗਈ ਕਿਸੇ ਕਾਰਨ, ਤਾਂ ਤੁਹਾਡਾ ਲਾਸ ਆ ਜਿਹੜਾ ਇੱਕ ਹਜ਼ਾਰ ਰੁਪਏ ਹੋਊਗਾ, ਇਸ ਤੋਂ ਵੱਧ ਨਹੀਂ ਲਾਸ ਹੋਊਗਾ। ਕਲੀਅਰ ਆ ਸਾਰਿਆਂ ਨੂੰ?
ਦੁਬਾਰੇ ਦੱਸੋ, ਸਾਰੇ ਹੀ ਦੁਬਾਰੇ ਦੱਸੋ ਜੀ।
ਜੇ ਸਟਾਪ ਲੋਸ ਲਾਇਆ ਹੋਵੇ ਉਹ ਨਾ।
ਕੋਈ ਸਟਾਪ ਲਾਸ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ। ਤੁਹਾਡਾ ਲਾਸ ਪਹਿਲਾਂ ਤੋਂ ਕਲੀਅਰ ਹੋ ਗਿਆ। ਤੁਹਾਡਾ ਫੰਡ ਪੱਚੀ ਹਜ਼ਾਰ ਲੱਗਿਆ ਹੋਇਆਗਾ, ਤੁਹਾਡਾ ਹਜ਼ਾਰ ਰੁਪਏ ਦੀ ਲਾਸ ਹੋ ਸਕਦਾ ਵੱਧ ਤੋਂ ਵੱਧ।
ਠੀਕ ਹੈ।
ਜਦੋਂ ਹਜ਼ਾਰ ਰੁਪਇਆ ਲਾਸ ਹੋ ਗਿਆ, ਆਪਣੇ ਆਪ ਬਾਹਰ ਹੋ ਜਾਏਗੀ।
ਮੰਨ ਲਓ ਜੀ
ਬਾਹਰ ਹੋਣ ਦੀ ਲੋੜ ਨਹੀਂ, ਲਾਸ ਤੁਹਾਡਾ ਹਜ਼ਾਰ ਤੋਂ ਇੱਕ ਰੁਪਈਆ ਨਹੀਂ ਵੱਧਦਾ, ਮਤਲਬ ਕਹਿਣ ਦਾ ਭਾਵ ਇਨਸ਼ੋਰ ਹੋ ਗਿਆ।
ਕਿਵੇਂ ਹੋ ਗਿਆ? ਸ਼ੋਰ ਹੋ ਗਿਆ।
ਤੇ ਪ੍ਰੋਫਿਟ ਹੈ ਜਿਹੜਾ ਪੰਦਰਾਂ ਸੌ ਆ, ਪ੍ਰੋਫਿਟ ਨੂੰ ਤੁਸੀਂ ਵਧਾ ਸਕਦੇ ਹੋ, ਉਹ ਅੱਗੇ ਸਟ੍ਰੈਟਜੀ ਦੇ ਵਿੱਚ ਦੱਸਾਂਗੇ ਵੀ ਕਿਵੇਂ ਵਧਾ ਸਕਦੇ ਆ।
ਠੀਕ, ਕਿੰਨਾ ਵਧੂਗਾ?
ਪ੍ਰੋਫਿਟ ਨੂੰ ਆਪਾਂ ਹੋਰ ਵੀ ਵਧਾ ਸਕਦੇ ਹਾਂਗੇ, ਯਾਨੀ ਕਿ ਸੇਫ ਟ੍ਰੇਡ ਹੋ ਗਈ ਜੇ ਆਪਾਂ ਬਿਨਾਂ ਰਿਸਕ ਤੋਂ ਕਰਨਾਗਾ ਕੰਮ।
ਠੀਕ ਹੈ।
ਦੇਖੋ, ਕੰਮ ਇਹ ਆ ਵੀ ਸਟਾਕ ਮਾਰਕੀਟ ਚੀਜ਼ ਇਹੀ ਜੀ ਆ, ਆਪਾਂ ਇਹਦੇ ਵਿੱਚ ਜਿੰਨਾ ਮਰਜ਼ੀ ਪੈਸਾ ਕਮਾ ਸਕਦੇ ਹਾਂ। ਹੁਣ ਕਮਾਉਣ ਦੇ ਵਿੱਚ ਤੁਸੀਂ ਇਹਦੇ ਉੱਤੇ ਲਾ ਲਓ, ਆਪਣਾ ਲੱਗਿਆ ਕਿੰਨਾ ਸੀਗਾ, ਆ ਆਹ ਟ੍ਰੇਡ ਆਪਣੇ ਬਣਾ ਲਈ ਸੀਗੀ, ਆਹ ਨਾਲ ਆਪਣੇ ਇੰਸ਼ੋਰੈਂਸ ਕਰਵਾਉਣ ਵਾਸਤੇ ਕਿੰਨਾ ਲੱਗਿਆ, ਵੀਹ ਗੁਣਾ ਪੰਜਾਹ ਕਿੰਨਾ ਲੱਗਿਆ ਜੀ? ਇੱਕ ਹਜ਼ਾਰ ਰੁਪਇਆ ਲੱਗਿਆ ਸੀ।
ਹਜ਼ਾਰ ਰੁਪਇਆ ਲੱਗਿਆ ਜੀ।
ਹਜ਼ਾਰ ਰੁਪਏ ਨਾਲ ਆਪਣਾ ਸਾਰਾ ਪੈਸਾ ਸੇਫ ਹੋ ਗਿਆ। ਹਜ਼ਾਰ ਰੁਪਇਆ ਲਾ ਕੇ ਆਪਣੇ ਆਪਣਾ ਪੈਸਾ ਸੇਵ ਕਰ ਲਿਆ, ਉਹੀ ਹਜ਼ਾਰ ਦਾ ਆਪਾਂ ਨੂੰ ਰਿਸਕ ਆ। ਹੁਣ ਇਹਦੇ ਵਿੱਚ ਕੀ ਆ, ਇਹਦਾ ਪੱਚੀ ਹਜ਼ਾਰ ਹੀ ਆ। ਆਪਾਂ ਕੈਪੀਟਲ ਵੱਧ ਵੀ ਯੂਜ਼ ਕਰਾਂਗੇ ਨਾ ਜਦੋਂ ਸਿੱਖ ਗਏ। ਚਲੋ ਨਵੇਂ ਬੰਦੇ ਤਾਂ ਇੱਕ ਲੋਟ ਨਾਲ ਕੰਮ ਕਰਨਗੇ, ਜਦੋਂ ਸਿੱਖ ਗਏ ਇੱਥੇ ਆਪਾਂ ਦਸ ਲੱਖ ਵੀ ਵਰਤਾਂਗੇ, ਫਿਰ ਆਪਾਂ ਨੂੰ ਇੰਸ਼ੋਰੈਂਸ ਤਾਂ ਕਰਾਉਣਾ ਪਊਗਾ। ਫਿਰ ਆਪਾਂ ਨੂੰ ਇਹ ਨਹੀਂ ਨਾ ਹੋ ਸਕਦਾ।
ਉਹਦੇ ਵੀ ਉਹਦੇ ਵੀ ਪੈਸੇ ਬਚ ਜਾਣਗੇ ਜੀ।
ਕਿਹਦੇ ਵੀਰੇ?
ਹਾਂ, ਇਹਨੂੰ ਲੋਟ ਨੂੰ ਜਿੰਨਾ ਵਧਾਈ ਚੱਲੋਗੇ, ਉਨਾ ਆਪਾਂ ਨੂੰ ਉਹ ਵਧਾਈ ਵਧੀ ਚੱਲੂਗਾ।
ਜੇ ਦੋ ਲੈ ਲਓ ਤਾਂ ਦੋ ਹਜ਼ਾਰ।
ਜਿਵੇਂ ਆਪਾਂ ਲੋਟ ਬਣਾਈ ਜਾਂਦੇ ਆ ਬਈ, ਇਕੱਠੇ ਇੱਕ ਟਾਈਮ ਹੀ ਵੇਚ ਤੇ ਖਰੀਦ ਸਕਦੇ, ਇੱਕ ਕਲਿੱਕ ਤੇ ਜੀ।
ਹਾਂ, ਇੱਕ ਕਲਿੱਕ ਤੇ, ਇੱਕ ਕਲਿੱਕ ਤੇ ਦੋਨੇ ਵਿਕਣਗੇ, ਇੱਕ ਕਲਿੱਕ ਤੇ ਦੋਨੇ ਬਣਨਗੇ।
ਇੱਕ ਮਿੰਟ, ਇਹ ਇਹ ਸਰ ਵੀਕਲੀ ਟਰੇਡਰ ਕਿ ਇੰਟਰਾਡੇ ਟਰੇਡ ਜੀ?
ਵੀਕਲੀ, ਵੀਕਲੀ ਟ੍ਰੇਡ ਆ, ਤੁਹਾਨੂੰ ਅੱਜ ਪ੍ਰੋਫਿਟ ਤਾਂ ਅੱਜ ਹੀ ਨਿਕਲ ਜਾਊ, ਕੋਈ ਦਿੱਕਤ ਨਹੀਂ ਹੈਗਾ।
ਇਹ ਵੀਕਲੀ ਟਰੇਡ ਆ ਗਿਆ ਜੀ। ਉਹ ਠੀਕ ਹੈ ਜੀ। ਮੰਨ ਲਓ ਜੀ, ਜਿਵੇਂ ਤੁਸੀਂ ਦੱਸਿਆ ਵੀ ਇੱਕੀ ਨੌ ਸੌ ਪੰਜਾਹ ਦੀ ਸਾਡੀ ਮਾਰਕੀਟ ਚੱਲੀ ਜਾਂਦੀ, ਅਸੀਂ ਉੱਥੇ ਸੈੱਲ ਆਹ ਦੀ ਆਹ ਲੈ ਲਈ ਟਰੇਡ।
ਹੂੰ
ਤੁਸੀਂ ਦੱਸਿਆ ਵੀ ਜਿਵੇਂ ਸਵਾ ਲੱਖ ਰੁਪਈਆ ਲੱਗਦਾ ਵੀ ਜੇ ਅਸੀਂ ਪੱਚੀ ਹਜ਼ਾਰ ਫੰਡ ਲੱਗਿਆ ਸਾਡਾ ਜੀ, ਹਜ਼ਾਰ ਰੁਪਈਆ ਸਾਡਾ ਇੰਸ਼ੋਰੈਂਸ ਲੱਗਿਆ ਜੀ, ਤਾਂ ਸਾਡੇ ਕੋਲੇ ਇੱਕ ਵੀਕ ਦਾ ਮਤਲਬ ਟਾਈਮ ਆ ਗਿਆ ਜੀ, ਅਸੀਂ ਉਹ ਟਰੇਡ ਬਣਾ ਬਣ ਗਈ ਜੀ ਸਾਡੀ।
ਹੂੰ ਮੰਨ ਲਓ ਹੁਣ ਤੁਹਾਡੇ ਕੋਲੇ ਪਹਿਲੇ ਦਿਨ ਹੀ ਅੱਠ ਨੌ ਸੌ ਰੁਪਏ ਲਾਸ ਚੱਲ ਪਿਆ ਇਸ ਸਟ੍ਰੈਟਜੀ ਦੇ ਵਿੱਚ। ਤੁਹਾਨੂੰ ਪਤਾ ਵੀ ਮੇਰਾ ਸੌ ਤਾਂ ਸੌ ਰੁਪਿਆ ਹੋਰ ਹੋ ਸਕਦਾ, ਮੈਂ ਛੱਡ ਦਿੰਦਾ ਇਹਨੂੰ ਕੱਲ ਤੱਕ। ਕੱਲ ਨੂੰ ਅੱਜ ਮਾਰਕੀਟ ਉੱਪਰ ਖੁੱਲ ਗਈ, ਦੇਖੋ ਕਿੰਨੀ ਖੁੱਲ ਗਈ, ਤਾਂ ਆਪਣਾ ਪ੍ਰੋਫਿਟ ਆ।
ਅੱਜ ਬਹੁਤ
ਲਾਸ ਤਾਂ ਆਪਾਂ ਨੂੰ ਪਤਾ ਵੀ ਮੈਨੂੰ ਇਹ ਤੋਂ ਵੱਧ ਹੁੰਦਾ ਹੀ ਨਹੀਂ।
ਸਹੀ ਹੈ।
ਜੇ ਕੱਲ ਨੂੰ ਥੱਲੇ ਆ ਗਈ, ਨਹੀਂ ਰਹੂਗਾ ਲਾਸ।
ਇਹ ਘੱਟੋ ਘੱਟ ਪੱਚੀ ਹਜ਼ਾਰ ਨਾਲ ਬਣ ਗਈ ਸਟ੍ਰੈਟਜੀ ਇਹ ਚੀਜ਼
ਪਾ ਲੈਣਗੇ। ਇਹ ਘੱਟੋ ਘੱਟ ਹੁਣ ਦਾ ਐਗਜ਼ਿਟ ਜਿਹੜਾ ਇੱਥੇ ਲੱਗ ਰਿਹਾ ਜਮਾ ਸਹੀ ਤੁਹਾਨੂੰ ਮੈਂ ਦੱਸ ਰਿਹਾ, ਕਿਉਂਕਿ ਬਾਕੀ ਤਾਂ ਮੌਕੇ ਤੇ ਹੁੰਦਾਗਾ। ਚੌਵੀ ਹਜ਼ਾਰ ਰੁਪਏ ਲੱਗ ਰਿਹਾ ਹੁਣ ਤੇ ਇਸ ਸਟ੍ਰੈਟਜੀ ਇਹ ਤੇ ਵਿੱਚ ਪਾ ਕੇ ਸਾਰਾ ਕੁਝ ਚੌਵੀ ਹਜ਼ਾਰ ਰੁਪਏ ਨਾਲ ਮੰਨ ਲਓ ਆਪਾਂ ਸੇਫ ਹੋ ਗਏ।
ਇਸ ਇਹਦੇ ਤੇ ਇੰਸ਼ੋਰੈਂਸ ਵਿੱਚ ਪਾ ਕੇ ਜੀ।
ਜੇ
ਇਹ ਉੱਥੇ ਅ, ਲਿਖਣਾ ਪੈਂਦਾ ਜਿਵੇਂ ਜਿਵੇਂ Bull ਸੈੱਲ ਸਪਰੈਡ ਜੀ, ਮਤਲਬ
ਨਹੀਂ ਲਿਖਣ ਦੀ ਲੋੜ ਨਹੀਂ, ਇਹਦਾ ਨਾਮ ਆ, ਇਹਦਾ ਨਾਮ ਆ।
ਇਹਦਾ ਨਾਮ ਆ ਗਿਆ।
ਤੁਸੀਂ ਹੁਣ ਲਿਖ ਲਿਆ ਵੀ ਐਟ the money ਦਾ ਮੈਂ ਕਾਲ ਬਾਏ ਕਰ ਲਿਆ ਤੇ ਪੰਜਾਹ ਪੁਆਇੰਟ ਦੂਰ ਜਾ ਕੇ ਸੈੱਲ ਕਰਤਾ, ਇਹ Bull call spread ਬਣ ਗਈ, ਇਹ ਸਟ੍ਰੈਟਜੀ ਬਣ ਗਈ।
ਹੂੰ ਅੱਛਾ, ਇਹ ਸਟ੍ਰੈਟਜੀ ਬਣ ਗਈ।
ਜੇ ਤੁਸੀਂ ਹੁਣ ਇੱਕ ਚੀਜ਼ ਨੂੰ ਨਾਰਮਲ ਸੋਚੋ ਵੀ ਇਹਦੇ ਵਿੱਚ ਕੀ ਆ, ਰੇਸ਼ੋ ਕੀ ਨਿਕਲ ਕੇ ਆ ਗਈ, ਪ੍ਰੋਫਿਟ ਆ ਪੰਦਰਾਂ ਸੌ ਦਾ, ਲਾਸ ਆ ਹਜ਼ਾਰ ਰੁਪਏ ਦਾ। ਜੇ ਤੁਸੀਂ ਮਹੀਨੇ ਦੇ ਵਿੱਚ ਇਹ ਵੀਹ ਦਿਨ ਮਾਰਕੀਟ ਚੱਲਦੀ ਆ, ਦਸ ਦਿਨ ਪ੍ਰੋਫਿਟ ਦੇ ਵਿੱਚੋਂ, ਦਸ ਦਿਨ ਲਾਸ ਦੇ ਵਿੱਚੋਂ, ਮੰਨ ਲਓ ਉਦਾਹਰਨ ਦੇ ਤੌਰ ਤੇ, ਤਾਂ ਵੀ ਤੁਸੀਂ ਪ੍ਰੋਫਿਟ 'ਚ ਰਹੋਗੇ।
ਸਹੀ ਗੱਲ।